ਆ ਬੈਠ ਕੇ ਗੱਲ ਕਰੋ ਪਲੀਜ਼।
ਆਪਣੀ ਜਿਮਨੀ ਵਗੈਰਾ ਤਾਂ ਦਿਖਾਓ।
ਨਹੀਂ ਨਹੀਂ, ਇੱਕ ਮਿੰਟ, ਨਹੀਂ, ਮੈਨੂੰ ਕੋਈ ਮੈਨੂੰ ਕੋਈ ਆਇਡੈਂਟੀਫਿਕੇਸ਼ਨ ਦਿਖਾਓ ਨਾ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਪਲੀਜ਼।
ਨਹੀਂ, ਉਹ ਅਰੈਸਟ, ਗਰਾਊਂਡਸ ਆਫ ਅਰੈਸਟ ਤਾਂ ਪੁੱਛ ਸਕਦੇ ਸਰ।
ਮੈਨੂੰ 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 ਅਰੈਸਟ ਵਾਰੰਟ ਦਿਖਾਓ, ਮੈਨੂੰ ਆਇਡੈਂਟੀਫਿਕੇਸ਼ਨ ਦਿਖਾਓ ਜੀ।
ਕੋਈ ਆਪਾਂ ਅਫਗਾਨਿਸਤਾਨ ਤਾਂ ਨਹੀਂ ਬੈਠੇ, ਕਾਨੂੰਨ ਤਾਂ ਕਾਨੂੰਨ।
Who are you? Who are you? Warrant ਦਿਖਾਓ ਨਾ ਮੈਨੂੰ, ਕਿੱਥੇ ਹੈ?
ਸਰ, ਜਿਹੜਾ ਐਨਡੀਪੀਐਸ ਦਾ ਕੇਸ ਹੈ ਨਾ, ਇਹਦੇ ਵਿੱਚ
ਨਾ ਜੀ, ਕੁਛ ਦਾ ਹੋਊਗਾ ਐਨਡੀਪੀਐਸ ਦਾ, ਇਹ ਥੋੜਾ ਮਤਲਬ ਕਿ ਨੇਲਗਰਦੀ ਹੈ ਜੀ। ਐਨਡੀਪੀਐਸ ਦਾ ਮਤਲਬ ਇਹ ਆ, ਮੈਨੂੰ ਈਡੀ ਇੱਥੇ ਅਰੈਸਟ ਕਰਨ ਆਈ ਸੀਗੀ।
ਉਹਨਾਂ ਨੇ ਸਾਰਾ
ਉਹਨਾਂ ਨੇ ਇੱਕ ਬਕਾਇਦਾ ਉਹਨਾਂ ਦੇ ਡਿਪਟੀ ਡਾਇਰੈਕਟਰ, ਇੱਕ ਲੇਡੀ ਆਈ ਸੀਗੀ, ਨਾਲ ਪੁਲਿਸ ਆਫਸਰਸ ਆਏ ਸੀਗੇ, ਨਾਲ ਉਹ ਵਾਰੰਟ ਲੈ ਕੇ ਆਏ ਸੀ। ਉਹਨਾਂ ਨੇ ਮੈਨੂੰ ਦੋ ਵਿਟਨੈਸਸ ਇੰਡੀਪੈਂਡੈਂਟ ਇੱਥੇ ਅਲਾਉ ਕੀਤੇ ਕਿ ਤੁਸੀਂ ਦੋ ਇੰਡੀਪੈਂਡੈਂਟ ਵਿਟਨੈਸਸ ਆਪਣੇ ਬੁਲਾ ਲਓ। ਉਹਨਾਂ ਦੀ ਹਾਜ਼ਰੀ ਦੇ ਵਿੱਚ ਫੇਰ ਕੀਤਾ ਵਾ। ਉਹਨਾਂ ਨੇ ਮੈਨੂੰ ਅਹ, ਬਕਾਇਦਾ ਇੱਕ ਕੋਆਪਰੇਟਿਵ ਬੰਦਾ, ਮੈਂ ਉਹਨਾਂ ਦੇ ਨਾਲ ਗਿਆ, ਮੈਂ ਉਹਨਾਂ ਦੀ ਕਸਟਡੀ 'ਚ ਰਿਹਾ ਹਾਂ। ਇਹ ਕਿੱਥੋਂ ਦਾ ਕਾਨੂੰਨ ਹੈ ਕਿ ਤੁਸੀਂ ਮੈਨੂੰ ਅਰੈਸਟ ਕਰਨ ਆਏ ਆ ਜਲਾਲਾਬਾਦ ਤੋਂ ਚੱਲ ਕੇ ਚੰਡੀਗੜ੍ਹ, ਮੇਰੇ ਸੈਕਟਰ ਪੰਜ ਘਰ ਵਿੱਚ, ਯੂਟੀ 'ਚ, ਜਿਹੜੀ ਯੂਨੀਅਨ ਟੈਰੀਟਰੀ ਹੈ, ਜਿੱਥੇ ਗਵਰਨਰ ਦਾ ਰਾਜ ਹੈ Punjab ਦਾ? ਤੁਸੀਂ ਮੈਨੂੰ ਵਾਰੰਟ ਵੀ ਨਹੀਂ ਦਿਖਾ ਰਹੇ ਕੋਈ ਅਦਾਲਤ ਦਾ, ਕੋਈ ਮੈਨੂੰ ਮਾੜਾ ਮੋਟਾ ਕੁਝ ਦੱਸ ਨਹੀਂ ਰਹੇ ਕੌਣ ਹੈ, ਆਪਣੀ ਆਇਡੈਂਟੀਫਿਕੇਸ਼ਨ ਨਹੀਂ ਕਰਾ ਰਹੇ। Please identify yourself first.
ਮੈਂ ਡੀਐਸਪੀ ਜਲਾਲਾਬਾਦ।
ਡੀਐਸਪੀ ਜਲਾਲਾਬਾਦ, ਨਾਮ ਕੀ ਤੁਹਾਡਾ?
ਅੱਛਾ।
ਇਹ ਅਛਰੂ ਰਾਮ ਸ਼ਰਮਾ। ਤੁਹਾਡੇ ਨਾਲ ਕੌਣ ਹੈ ਜੀ? ਟੀਮ ਕਿਹੜੀ ਕਿਹੜੀ ਹੈ?
ਹਾਂਜੀ ਫੁੱਫੜ ਜੀ।
ਮੇਰੇ ਨਾਲ ਐਸਪੀ ਸਾਹਿਬ ਨੇ।
ਕੌਣ ਹੈ ਐਸਪੀ ਦਾ ਨਾਮ ਬੋਲੋ ਜੀ। ਮਨਜੀਤ ਸਿੰਘ ਐਸਪੀ। ਉਹ ਉਹਨਾਂ ਉਹ ਹੋਰ ਕੌਣ ਹੈ ਨਾਲ ਤੁਹਾਡੇ?
ਅਸੀਂ ਬਾਕੀ ਸਾਰੀ ਟੀਮ ਹੈ, ਬਾਕੀ ਇੰਸਪੈਕਟਰ ਵਗੈਰਾ।
ਨਹੀਂ, ਕੋਈ ਇੰਸਪੈਕਟਰ ਦਾ ਨਾਮ ਹੋਊਗਾ ਰੇਡਿੰਗ ਟੀਮ ਦਾ ਕੋਈ।
ਅੰਗਰੇਜ਼ ਸਿੰਘ ਐਸਐਚਓ ਮੈਂ।
ਰਾਜੂ, ਪਾਣੀ ਪਿਲਾਈ ਯਾਰ ਮੈਨੂੰ।
ਮੈਂ ਕਰਦਾ ਫੁੱਫੜ ਜੀ।
ਅੰਗਰੇਜ਼ ਸਿੰਘ ਐਸਐਚਓ, ਕਿਹੜੇ ਥਾਣੇ ਦਾ ਹੈ?
ਸਦਰ ਜਲਾਲਾਬਾਦ।
ਔਰ ਇਹ ਕੀ ਕੇਸ ਹੈ?
ਇਹ ਐਨਡੀਪੀਐਸ ਦਾ ਇੱਕ ਕੇਸ ਹੈ ਜੀ, ਉਹ ਤੁਹਾਨੂੰ ਪਤਾ ਹੀ ਹੈ।
ਨਹੀਂ, ਮੈਨੂੰ ਪਤਾ, ਮੇਰਾ ਤਾਂ ਸੁਪਰੀਮ ਕੋਰਟ ਨੇ ਕੁਐਸ਼ ਕੀਤਾ ਹੋਇਆ।
ਨੇ ਕੁਐਸਚਨ ਕੀਤਾ, ਉਹ ਡਾਇਰੈਕਸ਼ਨ ਕੀਤੀ ਹੋਈ ਸੀ ਲਿਬਰਲ ਆਪਣਾ ਜਿਹੜੀ ਇਨਵੈਸਟੀਗੇਸ਼ਨ ਸੀ।
ਨਹੀਂ ਜੀ, ਨਹੀਂ, ਮੇਰੇ ਜਿਹੜੇ ਪਹਿਲੇ ਸਮਨ ਸੀ ਜਲਾਲਾਬਾਦ ਦੇ ਤਿੰਨ ਸੌ ਉੱਨੀ ਦੇ ਵਿੱਚ, ਇੱਕ ਮਿੰਟ, I can't read, ਮੇਰੀ ਐਨਕ ਐਨਕ ਮੈਂ ਰਾਤ ਨੂੰ ਪੜ੍ਹ ਕੇ ਦਿਖਾ, ਮੈਂ ਰਾਤ ਨੂੰ ਪੜਾਓ ਇੱਥੇ ਮੇਰਾ ਐਡਵੋਕੇਟ ਬੇਟਾ ਹੈ।
ਇਹ ਸਰ ਆ ਦੇਖੋ ਜੀ।
ਉਹਨਾਂ ਨੇ ਤਾਂ ਪੜ੍ਹ ਲਿਆ ਜੀ ਵੈਸੇ।
ਤੂੰ ਦੁਬਾਰਾ ਪੜ੍ਹ, ਉੱਚੀ ਪੜ੍ਹ, ਉੱਚੀ ਪੜ੍ਹਨਾ,
ਨਹੀਂ, ਮੈਂ ਪੜਿਆ ਨਹੀਂ, ਮੈਨੂੰ ਪੜਾਇਆ।
ਮੈਂ ਪੜਾਤਾ ਜੀ।
ਉੱਚੀ ਪੜੋ। ਇੱਕ ਮਿੰਟ, ਤੁਸੀਂ ਪੜੋ, ਉੱਚੀ ਪੜੋ, ਪ੍ਰੋਪਰ ਪੜੋ, ਕੀ ਕਹਾਣੀ ਕੀ ਹੈ। ਇੱਕ ਪੁਰਾਣੇ ਏਡੇ ਬੋਗਸ ਕੇਸ ਵਿੱਚ ਮੈਨੂੰ ਅਰੈਸਟ ਕਰਨਾ ਹੈ ਤੁਸੀਂ ਦੁਬਾਰਾ ਬਦਲਾਖੋਰੀ ਦੇ ਵਿੱਚ। ਯਾਰ, ਮਾੜਾ ਮੋਟਾ ਮੇਰੇ ਅਧਿਕਾਰਾਂ ਦਾ ਵੀ ਮੈਨੂੰ ਆਪਣਾ ਐਕਸਰਸਾਈਜ਼ ਕਰ ਲੈਣ ਦਿਓ ਨਾ
ਪੜ੍ਹ ਲਓ ਐਡਵੋਕੇਟ ਸਾਹਿਬ, ਪੜ੍ਹ
ਆਓ
ਤੁਸੀਂ।
ਲਓ।
ਸਰ, ਆਓ ਪਲੀਜ਼।
ਪੜ ਰਹੇ ਜੀ, ਪੜ ਰਹੇ।
ਆਓ ਸਰ, ਪਲੀਜ਼ ਆ ਜਾਓ, ਆਓ ਪਲੀਜ਼। ਤੁਸੀਂ
ਚੱਲਦਾ ਜੀ, ਤੁਸੀਂ ਨਹੀਂ ਪੜਾਓ ਨਾ, ਪੜ੍ਹਦੇ ਕਿਉਂ ਨਹੀਂ ਗੇ?
ਆਓ ਆਓ ਸਰ।
ਤੁਸੀਂ ਸਰ ਐਡਵੋਕੇਟ ਸਾਹਿਬ ਨੂੰ ਕਿਹਾ ਪੜ੍ਹ ਲਓ, ਅਸੀਂ ਪਹਿਲਾਂ ਵੀ ਪੜ੍ਹਾ ਚੁੱਕੇ ਹਾਂ।
ਆਓ ਪੜਾਤਾ, ਪੜਾ
ਮੈਂ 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 ਪੜ੍ਹਨਾ।
ਮੈਂ ਨਹੀਂ ਪੜਿਆ ਪਹਿਲੇ, ਮੈਂ ਨਹੀਂ ਪੜਿਆ ਜੀ, ਮੈਂ ਨਹੀਂ ਪੜਿਆ।
ਚੰਡੀਗੜ੍ਹ ਪੁਲਿਸ ਕਿੱਥੇ ਹੈ?
ਆਜੋ ਸਰ।
ਚੰਡੀਗੜ੍ਹ ਪੁਲਿਸ ਕਿੱਥੇ ਹੈ?
ਆਜੋ ਸਰ, ਕੀਤਾ ਇੰਟਰਮਿਸ਼ਨ।
ਹੈਗੀ ਸਰ, ਉਹਨਾਂ ਨੇ ਇੰਟੀਮੇਟ ਲਓ।
ਆਓ ਸਰ।
ਇੱਕ ਇੱਕ ਮਿੰਟ ਭਾਈ ਸਾਹਿਬ, ਚੰਡੀਗੜ੍ਹ ਤੋਂ ਤੋਂ ਤੁਸੀਂ ਜ਼ਿਆਦਾ ਕਾਲੇ ਹਰਦੇਵ ਸਿੰਘ ਜੀ। You are just an A S I. Why are you pressing my arrest? ਤੁਸੀਂ ਇੱਕ ਏਐਸਆਈ ਹੈ, ਤੁਹਾਡਾ ਸੁਪੀਰੀਅਰ ਅਫਸਰ ਖੜਾ ਵਾ।
ਐਮਐਲਏ ਸਾਹਿਬ, ਆਪਾਂ ਚੱਲੀਏ
ਨਹੀਂ ਨਹੀਂ,
ਇੱਕ ਡੀਐਸਪੀ ਦਾ।
ਜੀ।
ਤੁਸੀਂ ਕੌਣ ਆ?
ਆਓ ਆਓ ਆਓ।
ਤੁਸੀਂ ਤਾਂ ਪਲੇਨ ਕੱਪੜਿਆਂ 'ਚ ਜੀ।
ਆਓ ਚੱਲੀਏ ਚੱਲੀਏ।
ਕੌਣ ਤੁਸੀਂ, ਕੌਣ ਹੋ ਜੀ?
ਇੰਸਪੈਕਟਰ ਨਹੀਂ ਸਾਡੇ।
ਮੈਂ ਇੰਸਪੈਕਟਰ ਹਾਂ ਪੁਸ਼ਪ ਬਾਲੀ।
ਕੀ ਨਾਮ ਹੈ ਜੀ? ਪੁਸ਼ਪ ਬਾਲੀ। ਤੁਹਾਡੀ ਯੂਨੀਫਾਰਮ ਕਿੱਥੇ ਹੈ? ਜਿ- ਕਿਸੇ ਦੇ ਘਰ ਰੇਡ ਕਰਨਾ ਹੈ। ਆਹ ਕੌਣ ਹੈ ਮੁੰਡਾ ਪ੍ਰਾਈਵੇਟ ਜੀ? ਮੈਨੂੰ ਕੀ ਪਤਾ ਕੌਣ ਹੈ ਤੁਸੀਂ ਲੋਕ ਜੀ।
ਆਓ ਜੀ,
ਆਪਾਂ ਸਰ
ਆਹ ਪ੍ਰਾਈਵੇਟ ਕੱਪੜਿਆਂ 'ਚ ਕੌਣ ਹੈ ਜੀ?
ਆਓ, ਪਲੀਜ਼ ਆਓ, ਪਲੀਜ਼ ਆਓ, ਪਲੀਜ਼ ਆਓ, ਆਓ
ਐਮਐਲਏ ਸਾਹਿਬ, ਆਪਾਂ ਇੱਦਾਂ ਨਾ
ਆਹ ਆਹ ਕੌਣ ਹੈ ਕਾਲੇ ਕੱਪੜਿਆਂ 'ਚ ਕੌਣ ਹੈ ਜੀ?
ਆਓ।
ਯਾਰ, ਆਪਣੀ ਗੱਲ ਨਹੀਂ ਕਰ ਸਕਦਾ ਕੋਈ? ਆਪਣੇ ਹੱਕ ਦੀ ਗੱਲ ਕਰ ਰਹੇ ਹਾਂ, ਅਸੀਂ ਕਿਹੜਾ ਕੋਈ ਚੋਰੀ ਕਰਕੇ ਭੱਜੇ ਆ?
ਨਹੀਂ ਨਹੀਂ, ਕਾਲੇ ਕੱਪੜਿਆਂ 'ਚ ਕੌਣ ਹੈ ਯਾਰ ਤੁਸੀਂ? ਨਹੀਂ, ਨਾਮ ਦੱਸੋ ਨਾ ਕੀ ਹੈ ਜੀ।
ਆਓ ਜੀ, ਆਓ।
ਇੰਸਪੈਕਟਰ,
ਕੋਈ ਸਿਵਿਲੀਅਨ ਚ ਤੁਹਾਡੇ ਘਰ ਸਵੇਰੇ ਆ ਰਿਹਾ, ਸਾਨੂੰ ਤਾਂ ਸ਼ੱਕ ਹੋਊਗਾ ਨਾ ਸਰ।
ਤੁਹਾਡੀ ਯੂਨੀਫਾਰਮ ਕਿੱਥੇ ਆ? ਤੁਹਾਡੀ ਯੂਨੀਫਾਰਮ ਕਿੱਥੇ ਆ? ਦੱਸੋ ਜ਼ਰਾ ਮੈਨੂੰ ਇੱਕ ਮਿੰਟ।
ਸਰ, ਪਲੀਜ਼, ਯੂਨੀਫਾਰਮ ਦੀ ਲੋੜ ਨਹੀਂ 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 ਨਹੀਂ।
ਕਿਉਂ ਨਹੀਂ ਲੋੜ ਹੈਗੀ ਜੀ? ਮੈਂ- ਅੱਛਾ ਚਲੋ, ਚੰਡੀਗੜ੍ਹ ਪੁਲਿਸ ਕਿੱਥੇ ਆ?
ਚੰਡੀਗੜ੍ਹ ਪੁਲਿਸ ਜਿੱਥੇ ਬੈਠਾ ਸਾਹਿਬ ਸਾਡੇ
ਹੋਈ ਹੈ, ਪ੍ਰੋਪਰ ਇੰਟੀਮੇਸ਼ਨ ਹੋਈ ਆ।
ਕਿੱਥੇ ਕਿੱਥੇ ਉੱਥੇ ਉੱਥੇ ਜਾਣ ਦੀ ਗੱਲ ਨਹੀਂ ਨਾ ਹੈ ਜੀ।
ਅਸੀਂ ਇੰਟੀਮੇਸ਼ਨ ਅਸੀਂ ਇੰਟੀਮੇਸ਼ਨ ਦਿੱਤੀ ਹੈ।
ਆ ਜਾਓ ਪਲੀਜ਼। ਅਸੀਂ ਉੱਥੇ ਇੰਟੀਮੇਸ਼ਨ ਦੇ ਕੇ ਆਏ ਆ ਸਰ।
ਪਲੀਜ਼ ਕੋਆਪਰੇਟ ਕਰੋ ਸਰ।
ਤੈਨੂੰ ਕੋ ਕਾਹਲੀ ਦੱਸ ਮਨਜੀਤ, ਤੂੰ ਦੱਸੀ ਜਰਾ, ਤੂੰ ਤਾਂ ਏਐਸਆਈ ਆ, ਤੇਰਾ ਜਾਂ ਡੀਐਸਪੀ ਹੈ, ਤੈਨੂੰ ਕੋ ਕਾਹਲੀ ਆ?
ਆਓ ਆਓ।
ਦੱਸੀ ਜਰਾ।
ਖੜੇ ਸਰ, ਮੇਰਾ ਅਫਸਰ ਖੜੇ ਸਰ ਨਾਲ।
ਨਹੀਂ ਨਹੀਂ ਪਲੀਜ਼ ਮੇਰੀ, ਆਓ ਆਓ, ਪਲੀਜ਼ ਪਲੀਜ਼ ਆ ਜਾਓ, ਆਓ ਆ ਜਾਓ, ਆ ਜਾਓ, ਆਓ
ਨਹੀਂ, ਅਫਸਰ ਦਾ ਮਤਲਬ ਤੁਹਾਨੂੰ ਨਹੀਂ, ਤੁਹਾ- ਤੁਹਾਡਾ ਕੀ ਮਤਲਬ? ਜਦੋਂ ਐਸ ਡੀਐਸਪੀ ਮੇਰੇ ਨਾਲ ਗੱਲ ਕਰ ਰਿਹਾ, ਤੁਸੀਂ ਕੋਈ ਏਦਾਂ ਗੱਲ ਕਰ ਰਹੇ ਹੋ?
ਠੀਕ ਹੈ ਸਰ, ਠੀਕ ਹੈ।
ਮੇਰਾ ਬੇਟਾ ਐਡਵੋਕੇਟ ਆ, ਸਾਨੂੰ ਸਾਰੇ ਆਪਣੇ ਐਡੀ- ਅਹ ਅਧਿਕਾਰਾਂ ਦਾ ਪਤਾ ਵਾ। ਤੁਸੀਂ ਦੱਸੋ ਹੈ ਕਿ
ਅਸੀਂ ਸਰ ਤੁਹਾਡੀ
ਆਓ, ਆਓ ਆਓ ਪਲੀਜ਼
ਮੈਨੂੰ ਪੜਾਓ
ਅਸੀਂ ਤੁਹਾਡੀ ਰਿਸਪੈਕਟ ਕਰਦੇ ਪਏ ਸਰ, ਆਓ।
ਪਲੀਜ਼ ਐਮਐਲਏ ਸਾਹਿਬ, ਆ ਜਾਓ, ਆ ਜਾਓ।
ਮੈਨੂੰ ਮੈਨੂੰ ਮੈਂ- ਮੈਂ ਸਭ ਕੁਝ ਕਰੂੰਗਾ, ਜਿੱਦ ਨਹੀਂ ਕਰਦਾ ਜੀ।
ਇੱਦਾਂ ਨਾ ਜਿੱਦ ਨਾ ਕਰੋ, ਐ ਜਿੱਦ ਨਾ ਕਰੋ, ਐ ਜਿੱਦ ਨਾ ਕਰੋ।
ਮੇਰੇ ਰਾਈਟ ਤਾਂ ਦਿਖਾਓ ਕਿੱਥੇ ਆ। ਚੰਡੀਗੜ੍ਹ ਦੀ ਪੁਲਿਸ ਤਾਂ ਦਿਖਾਓ ਮੈਨੂੰ, ਅਰੈਸਟ ਵਾਰੰਟ ਤਾਂ ਦਿਖਾਓ। ਐਡੇ ਕੇਸ ਵਿੱਚ ਅਰੈਸਟ ਕਰਨ ਲੱਗੇ ਹੋ, where is the arrest warrant? N D P S the case ਹੈ, ਅਰੈਸਟ ਵਾਰੰਟ ਕਿੱਥੇ ਆ? ਨਹੀਂ ਜੀ ਭਾਈ ਸਾਹਿਬ, ਦਿਖਾਓ ਨਾ ਮੈਨੂੰ, ਪੜਾਓ ਇੱਥੇ।
ਦਿਖਾਏ।
ਪੜਾਓ, ਇੱਥੇ ਬੈਠ ਕੇ ਦਿਖਾਓ ਉਹਨਾਂ ਨੂੰ।
ਤੁਹਾਨੂੰ ਦਿਖਾ- ਤੁਹਾਨੂੰ ਪੜਾਇਆ ਤਾਂ ਹੈਗਾ ਜੀ।
ਆਹ ਤਾਂ
ਮੈਨੂੰ ਨਹੀਂ ਪੜਾਇਆ ਕੋਈ, ਮੈਨੂੰ ਤਾਂ ਸਿਰਫ ਨਾਮ ਪੜਾਇਆ ਸੁਖਪਾਲ ਸਿੰਘ ਖਹਿਰਾ।
ਨਾ ਜੀ ਨਹੀਂ, ਮੈਂ ਤੁਹਾਨੂੰ ਨਹੀਂ ਪੜਾਈ ਜੀ।
ਲੈ ਮੈਂ ਪੜਦਾ, ਮੈਨੂੰ ਪੜਨਾ ਆਉਂਦਾ, ਦਿਓ, ਮੈਂ ਪੜਦਾ Punjabi ਚ। ਪੜਾਓ ਮੈਨੂੰ। ਅਹ ਮੈਨੂੰ ਆਪਣਾ ਇਦਾਂ ਕਿੱਦਾਂ ਲੈ ਆਓ, ਤੁਸੀਂ ਇਸ਼ਾਰੇ ਕਰੀ ਜਾਂਦੇ ਜੀ।
ਨਹੀਂ, ਚਲੀਏ ਜੀ, ਚਲੀਏ ਹੁਣ।
ਨਹੀਂ ਚੱਲਦਾ ਜੀ। ਤੁਸੀਂ ਕੌਣ ਹੈ ਜੀ? ਇੱਕ ਮਿੰਟ, ਅੱਜ ਤੁਸੀਂ ਕੌਣ ਹੈ ਦੱਸੋ ਜੀ।
ਮੈਂ ਟੀਮ ਦਾ ਮੈਂਬਰ ਹੀ ਹਾਂ।
ਨਹੀਂ, ਕੌਣ ਹੈ ਜੀ ਫਿਰ ਜੀ?
ਮੈਂ ਟੀਮ ਦੇ ਮੈਂਬਰ।
ਨਹੀਂ ਜੀ ਨਹੀਂ, ਤੁਹਾਡੇ ਕੱਪੜੇ ਪਾਏ, ਤੁਸੀਂ ਪ੍ਰਾਈਵੇਟ ਚ ਕੌਣ ਹੋ ਜੀ?
ਆਓ ਆਓ ਆਓ, ਚਲੋ।
ਕੌਣ ਹੋ ਦੱਸੋ।
ਓਏ, ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ।
Please, please, please.
Wait, wait a minute, Baba, you don't touch.
ਐ ਨਾ ਕਰੋ।
You don't touch. ਇੱਕ ਮਿੰਟ ਜੀ।
ਯਾਰ, ਧੱਕਾ ਨਾ ਕਰੋ।
ਇੰਨਾ ਧੱਕਾ ਯਾਰ ਤੁਸੀਂ ਇੱਕ ਇੱਕ ਐਮਐਲਏ ਨਾਲ ਤੁਸੀਂ ਅਹ, ਇੱਕ ਫਾਰਮਰ ਲੀਡਰ ਮੈਂ ਤਾਂ ਪਾਣੀ ਨਹੀਂ ਹੈ।
ਅਸੀਂ ਓਂਕਾਰੀ ਰਹਿਣ ਦੇ ਕੋਲ। ਪਾਪਾ, ਆਪਾਂ ਚੱਲਦੇ ਆ, ਹੱਥ ਉਠਾ ਕੇ ਨਾ ਲੈ ਕੇ ਜਾਓ, ਅਸੀਂ ਆਪਣੇ
ਆਓ ਆਓ ਆਓ, ਆ ਜਾਓ ਫਿਰ।
ਅੱਛਾ,
ਕਿਉਂ ਕੋਆਪਰੇਟ ਕਰੋ ਯਾਰ, ਕੀ ਕਰਦੇ ਹੋ ਤੁਸੀਂ?
ਕੋਆਪਰੇਟ ਕਰ ਰਹੇ ਹਾਂ ਅਸੀਂ।
ਪਲੀਜ਼
ਜਾਣਾ
ਕੋਆਪਰੇਟ ਕਰ ਰਿਹਾ ਮੈਂ, ਕੁਝ ਨਹੀਂ ਹੋਣਾ, ਮੈਂ ਚੱਲਿਆ ਵਾਂ।
ਆਓ ਸਰ, ਆਓ ਚੱਲੀਏ ਆਪਾਂ।
ਆਓ ਫਿਰ, ਆਓ ਪਲੀਜ਼।
ਚੱਲਦਾ ਮੈਂ, ਮੈਨੂੰ ਪਤਾ ਸਾਰਾ ਕੁਝ। ਮੈਨੂੰ ਥੋੜਾ ਲੀਗਲ ਪ੍ਰੋਸੈਸ ਤਾਂ ਕੰਪਲੀਟ ਕਰੋ।
ਅਸੀਂ ਦੇਤਾ ਸਰ ਤੁਹਾਡੇ ਬੇਟੇ ਨੂੰ ਸਾਰਾ।
ਕਿੱਥੇ? ਮੈਨੂੰ ਕਿਤੇ ਨਹੀਂ ਦਿੱਤਾ।
ਮੈਨੂੰ ਕੁਝ ਨਹੀਂ ਪੜਾਇਆ, ਮੈਨੂੰ ਕੁਝ ਨਹੀਂ
ਫੋਟੋਆਂ ਵੀ ਖਿੱਚ ਲਈਆਂ
ਮੈਨੂੰ ਅਰੈਸਟ ਅਰੈਸਟ ਵਾਰੰਟ ਦਿਖਾਓ ਕਿੱਥੇ ਹੈ।
ਪੜਾਇਆ।
ਇਹਨਾਂ ਨੇ, ਫੋਟੋਆਂ ਵੀ ਖਿੱਚ ਲਈਆਂ ਸਰ।
ਨਹੀਂ ਖਿਚਾਈਆਂ, ਮੈਨੂੰ ਫੋਟੋ ਖਿਚਾਓ ਪਹਿਲੇ ਸੱਚ।
ਇਹਨਾਂ ਨੇ ਫੋਟੋਆਂ ਵੀ ਖਿੱਚ ਲਈਆਂ, ਸਾਰਾ ਕੁਝ ਕਰ ਲਿਆ ਸਰ। ਆਓ ਚੱਲੀਏ।
ਦਿਖਾਤਾ ਜੀ, ਦਿਖਾਤਾ ਜੀ ਬੇਟੇ ਨੂੰ ਦਿਖਾ
ਕੋਈ ਐ- ਕੋਈ ਨਹੀਂ ਦਿਖਾਇਆ ਜੋ ਤੁਹਾਡੇ ਸਾਹਮਣੇ ਖੜਾ ਕਹਿ ਰਿਹਾ ਐਡਵੋਕੇਟ, ਨਹੀਂ ਦਿਖਾਇਆ ਜੀ।
ਨਹੀਂ ਦਿਖਾਇਆ ਜੀ, ਮੈਨੂੰ ਦਿਖਾ ਤਾਂ ਦਿਓ। ਤੁਸੀਂ ਲੈ ਕੇ ਕਿੱਥੇ, ਅੱਛਾ ਤੁਸੀਂ ਅੱਛਾ ਤੁਸੀਂ ਲੈ ਕੇ ਕਿੱਥੇ ਚੱਲੇ ਹੋ ਤਾਂ ਦੱਸ ਦਿਓ।
ਦਿਖਾਓ ਨਾ ਕਿਹੜੇ ਆ ਅਰੈਸਟ ਵਾਰੰਟ?
ਕੋਰਟ 'ਚ ਤੁਹਾਨੂੰ
ਜਲਾਲਾਬਾਦ,
ਕਿੱਥੇ ਚੱਲ ਕਿੱਥੇ ਲੈ ਕੇ ਚੱਲੇ ਦੱਸੋ ਜ਼ਰਾ।
ਪੇਸ਼ ਕਰਨਾ ਆ, ਕੋਰਟ 'ਚ ਜਲਾਲਾਬਾਦ।
ਜਲਾਲਾਬਾਦ ਜੀ, ਜਲਾਲਾਬਾਦ।
ਜਲਾਲਾਬਾਦ ਲੈ ਕੇ ਚੱਲੇ ਹੋ। ਮੈਨੂੰ ਮਾੜਾ ਮੋਟਾ ਕੋਈ ਇੱਥੇ ਲੋਕਲ ਇੰਡੀਪੈਂਡੈਂਟ ਵਿਟਨੈਸ ਬੁਲਾਓ ਕੋਈ।
ਸਾਨੂੰ ਰਿਮਾਂਡ ਰਿਮਾਂਡ ਅਪੋਜ਼ ਕਰਨ ਵਾਸਤੇ,
ਮੈਨੂੰ ਅਰੈਸਟ ਵਾਰੰਟ ਤਾਂ ਦਿਖਾਓ, ਕੁਛ ਤਾਂ ਦਿਖਾਓ ਯਾਰ।
ਆ ਜਾਓ, ਆ ਜਾਓ।
ਅਸੀਂ ਰਿਮਾਂਡ ਅਪੋਜ਼ ਕਰਨ ਵਾਸਤੇ ਵਕੀਲ ਕਿੱਦਾਂ ਕਰਨਾ?
ਮੈਂ ਵਾਸ਼ਰੂਮ ਜਾਣਾ ਮੇਰਾ ਆਪਣਾ, ਇੱਕਦਮ ਚੱਲ ਜਾਣਾ। ਪਾ- ਹਲੇ ਸਾਢੇ ਛੇ ਹੋਏ ਨੇ, ਛੇ ਵੀਹ ਹੋਏ ਨੇ ਸਵੇਰ ਦੇ। ਦੱਸੋ, ਕੁਛ ਤਾਂ ਦੱਸੋ ਯਾਰ।
ਚਲੋ।
ਆਓ ਸਰ,
ਤੁਸੀਂ ਇੱਕ ਦੂਜੇ ਨੂੰ ਸ਼ਰ
ਨਹੀਂ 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 ਨਹੀਂ, ਪਲੀਜ਼ ਪਲੀਜ਼
ਕੋਆਪਰੇਟ ਕਰੋ ਸਾਨੂੰ, ਕੋਆਪਰੇਟ ਕਰੋ।
ਸ਼ਰਮਾ ਜੀ, ਸ਼ਰਮਾ ਜੀ, ਇੱਕ ਮਿੰਟ।
ਪਲੀਜ਼, ਨਹੀਂ ਨਹੀਂ।
ਤੁਹਾਨੂੰ ਮੈਂ ਤੁਹਾਨੂੰ ਮੈਂ ਪਛਾਣ ਦਿਆਂ ਵਾਂ, ਇਹਨਾਂ ਨੂੰ ਪਛਾਣਦੇ ਨਹੀਂ। ਕੌਣ ਹੈ ਤੁਸੀਂ? ਕਰ ਦੁਬਾਰਾ ਦੱਸੋ ਜੀ ਕੌਣ ਹੈ ਪਲੀਜ਼ ਜੀ। You to tell your name ਨਾ।
ਸਰ,
ਤੁਸੀਂ ਆਓ, ਚਲੀਏ।
ਦੱਸੋ ਨਾ ਕੌਣ ਹੈ, ਤੁਹਾਡਾ ਨਾਮ ਕੀ?
ਆਪਣਾ ਨਾਮ ਤਾਂ ਦੱਸ ਸਕਦੇ ਆ, ਇਹ 'ਚ ਥੋੜ੍ਹਾ ਕੋਈ ਬ-
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ ਸਿੰਘ, ਕੀ ਹੋ ਤੁਸੀਂ ਜੀ?
ਐਸਪੀ ਹਾਂ, ਆਓ ਚਲੀਏ।
ਐਸਪੀ ਕਾਹਦੇ ਲੱਗੇ ਹੋ ਜੀ? ਟੈਲ ਮੀ, ਕਾਹਦੇ ਡਿਸਟ੍ਰਿਕਟ ਦੇ ਹੋ?
ਐਸਪੀ ਹਾਂ ਜੀ।
ਤੇ ਮੈਨੂੰ ਆਪ ਵਾਰੰਟ ਦਿਖਾਓ ਜਰਾ।
ਆਪਣਾ ਆਈਡੀ ਕਾਰਡ ਹੀ ਦਿਖਾ ਦਿਓ।
ਆਓ ਜੀ,
ਚਲੋ ਇੱਕ ਮਿੰਟ।
ਆ ਚਲੋ, ਆ ਆ ਸਰ,
ਆਓ ਜਾ ਪਲੀਜ਼, ਪਲੀਜ਼ ਐਮਐਲਏ ਸਾਹਿਬ।
ਉਹ ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਚੱਲੇ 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 ਚੱਲੇ, ਇੱਕ ਮਿੰਟ ਯਾਰ, ਓਏ ਫੋਨ ਨਹੀਂ ਖੋਣਾ।
ਧੱਕਾ ਨਹੀਂ ਕਰਨਾ ਕਿਸੇ ਨੇ ਕੋਈ ਫੋਨ ਖੋਲੇ ਹੋ ਤੁਸੀਂ। Punjab ਸਰਕਾਰ Punjab ਸਰਕਾਰ, Punjab ਸਰਕਾਰ, Bhagwant Mann, Bhagwant Mann, Bhagwant Mann.
ਮੁਰਦਾਬਾਦ, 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 ਸ਼ਰਾਬੀ ਮੁਰਦਾਬਾਦ।
Arrest warrant.
ਆਓ ਸਰ, ਆਪਾਂ ਇੱਧਰ ਕਰੀਏ।
ਬੈਠੋ ਖੈਰਾ ਸਾਹਿਬ, ਬੈਠੋ ਜੀ, ਬੈਠੋ।
ਦੋਸਤੋ, ਤੁਸੀਂ ਦੇਖ ਰਹੇ ਹੋ ਆ Punjab ਦੇ ਵਿੱਚ ਜੰਗਲ ਦਾ ਰਾਜ, ਬਦਲਾਖੋਰੀ ਦਾ ਰਾਜ, ਕਿਉਂਕਿ ਭਗਵੰਤ ਦਾ ਮੈਂ ਮੁਖਾਲਫਤ ਕਰਦਾ ਆ, ਮੇਰੇ ਖਿਲਾਫ ਕਰ ਰਿਹਾ।
ਮੈਂ ਉੱਥੇ
ਮਹਿਤਾਬ ਮੇਰਾ ਬੇਟਾ ਪਿੱਛੇ ਹੈ, ਤਾਂ ਤੁਸੀਂ ਸੰਪਰਕ ਕਰ ਸਕਦੇ ਕੋਈ ਆ।
ਮੈਂ ਆਵਾਂ ਉੱਥੇ?
ਇੱਕ ਮਿੰਟ ਯਾਰ, ਮੈਂ
ਇੱਕ ਮਿੰਟ, ਹੁਣ ਪੁੱਛ ਤਾਂ ਲੈਣ ਦੋ ਉੱਥੇ ਕਿੱਦਾਂ ਕਰਨਾ ਹੈ।
ਇੱਕ ਮਿੰਟ, ਇੱਕ ਮਿੰਟ, ਸੁਣੋ ਤੁਸੀਂ।
ਮੈਂ ਉੱਥੇ ਆਵਾਂ, ਕੀ ਕਰਾਂ?
ਬੇਟੇ ਪਿੱਛੇ ਆਉਣਾ ਹੀ ਪੈਣਾ
ਤੁਸੀਂ ਆ ਜਾਓ ਨਾਲ ਹੀ।
ਫਾਜ਼ਿਲਕਾ ਮੈਂ ਉੱਥੇ
ਥੋੜਾ। ਐਂ ਕਰੋ, ਮੈਂ ਇੱਕ ਮਿੰਟ ਦੱਸ ਦਿਓ ਨਾ ਕਿੱਦਾਂ ਮੈਨੂੰ ਕਿੱਥੇ ਲੈ ਕੇ ਚੱਲੇ।
ਜਲਾਲਾਬਾਦ ਜੀ, ਜਲਾਲਾਬਾਦ ਬਾਹਰ
ਰ- ਕੋਰਟ ਲੈ ਕੇ ਚੱਲੇ ਹੋ, ਰਿਮਾਂਡ ਲਓਗੇ ਪਹਿਲੇ?
ਅਦਾਲਤ ਚ, ਕੋਰਟ ਚ ਜੀ। ਖੈਰਾ ਸਾਹਿਬ ਆ ਜਾਓ।
ਕੋਈ ਗੱਲ ਨਹੀਂ ਪਾਪਾ, ਮੈਂ ਆਨਾ।
ਕੋਲ ਦੇ ਦੇਣੇ ਆ, ਬੈਠੋ ਇੱਥੇ ਜੀ।
ਐਡਾ ਧੱਕਾ ਯਾਰ, don't ਵਰੀ।
ਕੋਈ
ਔਰ ਮੇਰੀ ਸਭ ਨੂੰ ਅਪੀਲ ਹੈ, ਚਿੰਤਾ ਨਹੀਂ ਕਰਨੀ। ਇਦਾਂ ਦੇ ਪੰਜਾਹ ਬਦਲਾਖੋਰੀ ਦੇ ਕੇਸ ਪਹਿਲਾਂ ਲੜੇ, ਆਰਾਮ ਨਾਲ ਲੜੂੰਗਾ, ਮੇਰੇ 'ਚ ਦਮ ਹੈਗਾ। ਪਰ ਆ ਇਹਨਾਂ ਦੀ ਕਰਤੂਤ ਦੇਖ ਲਓ, ਮੈਨੂੰ ਚੰਡੀਗੜ੍ਹ ਤੋਂ ਅਰੈਸਟ ਕਰਕੇ ਇੱਕ ਅ, ਸਰਾਸਰ ਪੁਰਾਣੇ ਦੋ ਹਜ਼ਾਰ ਪੰਦਰਾਂ ਦੇ ਝੂਠੇ ਕੇਸ ਵਿੱਚ, ਜਿੱਥੇ ਸੁਪਰੀਮ ਕੋਰਟ ਨੇ ਮੈਨੂੰ ਸਮਨਸ ਕੁਐਸ਼ ਕੀਤੇ ਹੋਏ ਨੇ, ਮੈਨੂੰ ਰਿਲੀਫ ਮਿਲੀ ਹੋਈ, ਮੁੜ ਉਸੇ ਕੇਸ ਇਹਨਾਂ ਨੂੰ ਕੋਈ ਰੋਜ਼ ਲੱਭਾ ਵੀ ਕੁਝ ਨਹੀਂ।
ਸੁਪਰੀਮ ਕੋਰਟ ਨੇ ਰੈਫਰੀ।